ਨਮਕ ਤੋਂ ਬਾਅਦ ਹੁਣ ਸਬਜ਼ੀਆਂ ਦੀ ਵਾਰੀ ਹੈ। ਸਬਜ਼ੀਆਂ ਤੇ ਮਹਿੰਗਾਈ ਦਾ ਅਟੈਕ ਹੋਇਆ ਹੈ। ਦੱਸ ਕਿ ਮੌਨਸੂਨ ਦੀ ਵਜ੍ਹਾ ਦੇ ਨਾਲ ਜੋ ਸਬਜ਼ੀਆਂ ਨੇ ਉਹ ਮੰਡੀਆਂ ਤੱਕ ਨਹੀਂ ਪਹੁੰਚ ਰਹੀਆਂ, ਜਿਸ ਕਰਕੇ ਸਬਜ਼ੀਆਂ ਦੇ ਰੇਟ ਕਾਫੀ ਜ਼ਿਆਦਾ ਵਧੇ ਹੋਏ ਨੇ, ਜਿਸ ਦਾ ਕਿ ਸਿੱਧੇ ਕਰਕੇ ਅਸਰ ਮਹਿੰਗਾਈ ਦਾ ਲੋਕਾਂ ਦੀ ਜੇਬ ਤੇ ਪੈ ਰਿਹਾ ਹੈ। ਟਮਾਟਰ ਦੀ ਲਾਲੀ ਲਗਾਤਾਰ ਬਰਕਰਾਰ ਹੈ, ਸੱਠ ਰੁਪਏ ਕਿਲੋ ਪ੍ਰਤੀ ਕਿਲੋ ਟਮਾਟਰ ਵਿਕ ਰਿਹਾ ਹੈ। ਇਸ ਦੇ ਨਾਲ ਹੀ ਸ਼ਿਮਲਾ ਮਿਰਚ ਇੱਕ ਸੌ ਵੀਹ ਰੁਪਏ ਪ੍ਰਤੀ ਕਿਲੋ ਹੈ। ਘੀਆ ਤੋਰੀ ਵੀ ਕਾਫੀ ਮਹਿੰਗੇ ਹੋ ਗਏ ਨੇ। ਬੈਂਗਣ ਤੇ ਖੀਰਾ ਵੀ ਬਜਟ ਤੋਂ ਆਮ ਲੋਕਾਂ ਦੀ ਬਾਹਰ ਹੋ ਰਿਹਾ ਹੈ। ਸਬਜ਼ੀ ਬਰਸਾਤ ਕਰਕੇ ਕਾਫੀ ਜ਼ਿਆਦਾ ਮਹਿੰਗੀ ਹੋ ਗਈ ਹੈ ਤੇ ਆਲ ਓਵਰ ਇੰਡੀਆ 'ਚ ਮੌਨਸੂਨ ਕਾਫੀ ਜ਼ਿਆਦਾ ਐਕਟਿਵ ਹੈ। ਅਸੀਂ ਦੇਖਿਆ ਕਿ ਵੱਖ-ਵੱਖ ਥਾਵਾਂ ਤੋਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਤੇ ਲੈਂਡਸਲਾਈਡਿੰਗ ਹੋ ਗਿਆ ਹੈ, ਕਿਤੇ ਕਾਫੀ ਮੀਂਹ ਪੈ ਗਿਆ, ਜਿਸ ਕਰਕੇ ਟਰਾਂਸਪੋਰਟੇਸ਼ਨ 'ਚ ਕਾਫੀ ਦਿੱਕਤਾਂ ਆ ਰਹੀਆਂ ਨੇ। ਜੋ ਸਬਜ਼ੀਆਂ ਨੇ ਸਹੀ ਸਮੇਂ ਸਿਰ ਮੰਡੀਆਂ ਤੱਕ ਨਹੀਂ ਪਹੁੰਚ ਰਹੀਆਂ, ਜਿਸ ਕਰਕੇ ਮੰਡੀਆਂ 'ਚ ਸਬਜ਼ੀਆਂ ਦੀ ਆਮਦ ਕਾਫੀ ਜ਼ਿਆਦਾ ਘੱਟ ਹੈ, ਜੋ ਕਿ ਇੱਕ ਰੀਜ਼ਨ ਹੈ, ਮੇਨ ਰੀਜ਼ਨ ਸਬਜ਼ੀਆਂ ਦੇ ਰੇਟ ਵਧਣ ਦਾ। ਤੇ ਮੌਨਸੂਨ ਦਾ ਅਟੈਕ ਸਬਜ਼ੀਆਂ ਤੇ ਵੀ ਪਿਆ ਹੈ। ਸਬਜ਼ੀਆਂ ਮਹਿੰਗੀਆਂ ਹੋਈਆਂ ਨੇ ਤੇ ਇਸ ਦਾ ਅਸਰ ਆਮ ਜਨਤਾ ਦੀ ਜੇਬ ਤੇ ਦੇਖਣ ਨੂੰ ਮਿਲ ਰਿਹਾ ਹੈ। ਥਾਲੀ ਦਾ ਬਜਟ ਪੂਰੀ ਤਰੀਕੇ ਨਾਲ ਹਿਲ ਚੁੱਕਿਆ ਹੈ। ਹਰੀ ਮਿਰਚ ਸੱਠ ਰੁਪਏ ਤੋਂ ਲੈ ਕੇ ਸੱਤਰ ਰੁਪਏ, ਨਿੰਬੂ ਸੱਠ ਰੁਪਏ ਤੋਂ ਲੈ ਕੇ ਸੱਤਰ ਰੁਪਏ ਤੇ ਹੋਰ ਵੀ ਵੱਖ-ਵੱਖ ਜੋ ਸਬਜ਼ੀਆਂ ਨੇ ਪਹਿਲੇ ਕਾਫੀ ਘੱਟ ਭਾਅ ਤੇ ਮਿਲਦੀਆਂ ਸੀ ਤੇ ਹੁਣ ਉਹਨਾਂ ਦੇ ਰੇਟ 'ਚ ਕਾਫੀ ਜ਼ਿਆਦਾ ਇਜ਼ਾਫਾ ਹੋਇਆ ਹੈ। ਟਮਾਟਰ ਸੱਠ ਤੋਂ ਲੈ ਕੇ ਸੱਤਰ ਰੁਪਏ, ਸ਼ਿਮਲਾ ਮਿਰਚ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ।
ਸਬਜ਼ੀਆਂ ਦੀ ਗੱਲ ਕਰੀ ਜਾਵੇ ਤਾਂ ਸਬਜ਼ੀ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ 'ਚ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ ਜਾਂ ਪੰਜਾਬ 'ਚ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ, ਉਸ ਦੇ ਨਾਲ ਸਬਜ਼ੀ ਮੰਡੀ ਦੇ ਵਿੱਚ ਜਿਹੜੇ ਸਬਜ਼ੀਆਂ ਦੇ ਰੇਟ ਨੂੰ ਹੈ ਜ਼ਰੂਰ ਅੱਗ ਲੱਗ ਗਈ ਹੈ। ਜਿਹੜੀ ਸਬਜ਼ੀ ਪਹਿਲਾਂ ਤੀਹ ਤੋਂ ਚਾਲੀ ਰੁਪਏ ਕਿਲੋ ਮਿਲਦੀ ਸੀ, ਉਹ ਅੱਸੀ ਤੋਂ ਨੱਬੇ ਰੁਪਏ ਕਿਲੋ ਮਿਲ ਰਹੀ ਹੈ। ਅਗਰ ਗੋਭੀ ਦੀ ਗੱਲ ਕੀਤੀ ਜਾਵੇ ਤਾਂ ਗੋਭੀ ਜਿਹੜੀ ਪਹਿਲਾਂ ਤੀਹ ਤੋਂ ਚਾਲੀ ਰੁਪਏ ਕਿਲੋ ਮਿਲਦੀ ਸੀ, ਉਹ ਅੱਸੀ ਤੋਂ ਸੌ ਰੁਪਏ ਕਿਲੋ ਮਿਲ ਰਹੀ ਹੈ। ਜਿਹੜੇ ਮਟਰ ਸੀਗੇ, ਉਹ ਇੱਕ ਸੌ ਵੀਹ ਰੁਪਏ ਕਿਲੋ ਮਿਲ ਰਹੀ ਹੈ। ਘੀਆ ਜਿਹੜਾ ਆਮ ਯੂਜ਼ ਹੁੰਦਾ ਹੈ, ਘੀਆ ਵੀ ਜਿਹੜਾ ਹੈ ਸੱਤਰ ਰੁਪਏ ਤੋਂ ਘੱਟ ਨਹੀਂ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇਹ ਮੋਗਾ ਸਬਜ਼ੀ ਮੰਡੀ ਦੀਆਂ, ਜਿੱਥੇ ਕਿ ਲੋਕ ਹਾਲਾਂਕਿ ਬਹੁਤ ਘੱਟ ਸਬਜ਼ੀ ਲੈਣ ਆ ਰਹੇ, ਕਿਉਂਕਿ ਸਬਜ਼ੀਆਂ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਜਿਹੜੀ ਹੈ ਪਹਾੜਾਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਉਸ ਦੇ ਨਾਲ ਜਿਹੜਾ ਪੰਜਾਬ ਦੀ ਸਬਜ਼ੀ ਮੰਡੀ ਤੇ ਜ਼ਰੂਰ ਅਸਰ ਪਿਆ, ਕਿਉਂਕਿ ਜਿਸ ਤਰ੍ਹਾਂ ਜ਼ਿਆਦਾਤਰ ਜਿਹੜੀ ਹੈ ਸਬਜ਼ੀ ਹੈ ਜਿਹੜੀ ਹਿਮਾਚਲ ਤੋਂ ਆਉਂਦੀ ਹੈ ਔਰ ਲੋਕਲ ਸਬਜ਼ੀ ਹੈ ਜਿਹੜੀ ਬੜੀ ਘੱਟ ਹੈ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਰੇਟ ਬਹੁਤ ਜ਼ਿਆਦਾ ਸਬਜ਼ੀਆਂ ਦੇ ਵੱਧ ਗਏ ਆ। ਔਰ ਦੂਜੇ ਪਾਸੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਆਉਂਦੀ ਹੈ, ਜਿਸ ਨੂੰ ਲੈ ਕੇ ਸਬਜ਼ੀਆਂ ਮਹਿੰਗੀਆਂ ਹੋ ਗਈਆਂ। ਹਜੇ ਹੋਰ ਵੀ ਕਈ ਦਿਨ ਜਿਹੜੀਆਂ ਸਬਜ਼ੀਆਂ ਮਹਿੰਗੀਆਂ ਰਹਿਣਗੀਆਂ। ਕੁਝ ਲੋਕ ਨੇ ਸਬਜ਼ੀਆਂ ਲੈਣ ਆਏ ਨੇ, ਉਹਨਾਂ ਨਾਲ ਗੱਲ ਕਰਨਾ ਹੈ। ਸਰ, ਸਬਜ਼ੀ ਲੈਣ ਆਏ ਹੋ, ਕਿੰਨਾ ਕੁ ਫਰਕ ਪੈ ਗਿਆ? ਸਬਜ਼ੀਆਂ ਬਹੁਤ ਮਹਿੰਗੀਆਂ ਹੋ ਗਈਆਂ, ਡਬਲ ਰੇਟ ਹੋ ਗਏ।
ਹਾਂਜੀ, ਫਰਕ ਤਾਂ ਪਿਆ ਹੀ ਹੈ ਜੀ। ਦੇਖੋ, ਕਿਚਨ ਦਾ ਬਜਟ ਵਧੀ ਜਾਂਦਾ, ਸਮਾਨ ਜਿਹੜਾ ਅੱਗੇ ਜ਼ਿਆਦਾ ਕਿੱਲੋਆਂ 'ਚ ਮਿਲ ਜਾਂਦੇ ਸੀ, ਹੁਣ ਉਸ ਤੋਂ ਜ਼ਿਆਦਾ ਪੈਸੇ ਖਰਚਣੇ ਪੈ ਰਹੇ ਆ। ਮਟਰ ਟਮਾਟਰ ਕਾਫੀ ਮਹਿੰਗੇ ਹੋ ਗਏ। ਬਾਕੀ ਚਲੋ ਦੇਖੋ, ਮੌਸਮ ਬਾਰਿਸ਼ ਦਾ ਹੋਣ ਕਰਕੇ ਦੁਕਾਨਦਾਰਾਂ ਦੇ ਵੀ ਨਹੀਂ ਵੱਸ, ਪਿੱਛੋਂ ਕੋਈ ਲਾਗਤ ਵੱਧ ਗਈ ਜਾਂ ਘੱਟ ਹੋ ਰਹੀ ਹੈ ਜਾਂ ਖਰਾਬ ਹੋ ਗਈ ਕੁਛ, ਪਰ ਵੈਸੇ ਖਰੀਦਣ ਵਾਲਿਆਂ ਨੂੰ ਥੋੜ੍ਹੀ ਜਿਹੀ ਮੁਸ਼ਕਿਲ ਹੋ ਰਹੀ ਹੈ।
ਅਤੇ ਕੁੱਲ ਮਿਲਾ ਕੇ ਹੈ ਤਾਂ ਮਹਿੰਗਾਈ ਤਾਂ ਵਧੀ ਜਾਂਦੀ ਹੌਲੀ ਹੌਲੀ।
ਅ, ਸਰ, ਜਿਹੜੀ ਸਬਜ਼ੀ ਆਮ ਤੌਰ ਤੇ ਤੀਹ ਚਾਲੀ ਰੁਪਏ ਕਿਲੋ ਮਿਲ ਜਾਂਦੀ ਸੀ, ਸੌ ਰੁਪਏ ਦੇ ਕਰੀਬ ਭਾਅ ਹੋਇਆ।
ਹਾਂਜੀ ਹਾਂਜੀ, ਹੋ ਗਿਆ ਅੱਸੀ ਨੱਬੇ ਸੌ ਦੇ ਕਰੀਬ ਹੋਈ ਹੈਗਾ ਜੀ, ਹੋਇਆ ਹੀ ਹੈ ਰੇਟ ਤਾਂ। ਬਾਕੀ ਇਹ ਤਾਂ ਮੁਸ਼ਕਿਲ ਤਾਂ ਹੋ ਹੀ ਰਹੀ ਹੈ ਜੀ, ਜਿਹੜਾ ਸੌ ਦੋ ਸੌ 'ਚ ਸਬਜ਼ੀ ਮਿਲ ਜਾਂਦੀ ਸੀ, ਹੁਣ ਪੰਜ ਸੌ ਰੁਪਈਆ ਲੱਗਣ ਲੱਗ ਗਿਆ। ਲੱਗਦਾ ਹੀ ਹੈ ਰੇਟ ਦਾ ਤਾਂ ਕਾਫੀ ਪਿਆ ਹੀ ਹੈ ਫਰਕ।
ਘਰ ਦੇ ਬਜਟ ਤੇ ਕਿੰਨਾ ਕੁ ਅਸਰ ਹੈ?
ਉਹ ਚਲੋ ਦੇਖੋ, ਖਾਣਾ ਤਾਂ ਹੈ ਹੀ ਹੈ, ਫਰਕ ਤਾਂ ਪੈਂਦਾ ਹੀ ਹੈ, ਕਿੱਥੇ ਦੋ ਸੌ ਕਿੱਥੇ ਪੰਜ ਸੌ, ਫਰਕ ਤਾਂ ਆਫਟਰ ਆਲ ਹੈ ਹੀ ਹੈ।
ਪਹਿਲਾਂ ਜਿਹੜੀ ਸਬਜ਼ੀ ਜ਼ਿਆਦਾ ਲੈ ਕੇ ਜਾਂਦੇ ਸੀ ਕੁਆਂਟੀਟੀ 'ਚ, ਹੁਣ ਘੱਟ ਲੈ ਕੇ ਜਾਂਦੇ?
ਨਹੀਂ, ਲੈ ਕੇ ਤਾਂ ਜਾਂਦੇ ਹੀ ਆ, ਪਰ ਚਲੋ ਦੇਖੋ ਪੇ ਜ਼ਿਆਦਾ ਕਰਨਾ ਪੈਂਦਾ ਜਾਂ ਕੋਈ ਹਾਂ ਇੱਕ ਅੱਧੀ ਚੀਜ਼ ਚਲੋ ਛੱਡ ਵੀ ਦਿੰਦੇ ਹਾਂ, ਪਰ ਕੁੱਲ ਮਿਲਾ ਕੇ ਮਹਿੰਗਾਈ ਵਧੀ ਹੈ, ਜ਼ਿਆਦਾ ਹੋ ਰਿਹਾ ਸਬਜ਼ੀਆਂ ਖਾਸ ਕਰਕੇ।
ਮੁਸ਼ਕਿਲ ਤਾਂ ਹੋਗੀ ਬਜਟ ਥੋੜ੍ਹਾ।
ਦੇਖੋ ਆਉਣ ਵਾਲੇ ਦਿਨਾਂ 'ਚ ਫਰਕ ਪੈ ਜੇ ਤਾਂ ਠੀਕ ਹੈ।
ਹਾਂ, ਬਿਲਕੁਲ ਸਰਬਜੋਤ, ਲੋਕ ਉਮੀਦ ਕਰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਰਕ ਪੈ ਜਾਏ, ਕਿਉਂਕਿ ਬਰਸਾਤ ਦੇ ਕਾਰਨ ਜਿਹੜੀਆਂ ਸਬਜ਼ੀਆਂ ਮੰਡੀ ਦੇ ਵਿੱਚ ਮਹਿੰਗੀਆਂ ਹੋ ਗਈਆਂ। ਦੁਕਾਨਦਾਰ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬ੍ਰਦਰ, ਕਿਹੜੀ ਕਿਹੜੀ ਸਬਜ਼ੀ ਦੇ ਕੀ ਕੀ ਰੇਟ ਹੈ? ਪਹਿਲਾਂ ਕੀ ਰੇਟ ਸੀ, ਹੁਣ ਕੀ ਰੇਟ ਆ, ਕਿੰਨਾ ਕੁ ਅਸਰ ਦੁਕਾਨਦਾਰੀ ਤੇ?
ਸਬਜ਼ੀ ਜੀ ਸਾਰੀ ਤਕਰੀਬਨ ਹੀ ਟੋਟਲੀ ਮਹਿੰਗੀ ਹੋ ਗਈ ਆ। ਹਰ ਸਬਜ਼ੀ ਮਹਿੰਗੀ ਹੋਣ ਦੇ ਨਾਲ ਵਿਕਰੀ ਥੋੜ੍ਹੀ ਘੱਟ ਗਈ ਆ। ਜਿੱਥੇ ਗਾਹਕ ਨੇ ਅੱਧਾ ਕਿਲੋ ਕਿਲੋ ਚੀਜ਼ ਲਿਆਉਣੀ ਸੀ, ਉਹ ਅੱਧਾ ਕਿਲੋ 'ਤੇ ਆ ਗਿਆ ਹਰ ਕੋਈ ਗਾਹਕ। ਇਸੇ ਤਰੀਕੇ ਨਾਲ ਬਹੁਤ ਫਰਕ ਪੈ ਗਿਆ ਸਬਜ਼ੀ ਲਿਆਉਣ 'ਚ।
ਸਬਜ਼ੀਆਂ ਜਿਹੜੀਆਂ ਮਹਿੰਗੀਆਂ ਹੋ ਗਈਆਂ, ਜਿਹੜੀ ਕੋਈ ਸਬਜ਼ੀ ਪਹਿਲਾਂ ਤੀਹ ਤੋਂ ਚਾਲੀ ਰੁਪਏ ਮਿਲਦੀ ਸੀ, ਹੁਣ ਅੱਸੀ ਤੋਂ ਨੱਬੇ ਰੁਪਏ ਸਬਜ਼ੀ ਮਿਲ ਰਹੀ ਹੈ। ਔਰ ਲਗਾਤਾਰ ਜਿਹੜੀਆਂ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਬਜ਼ੀ ਮੰਡੀਆਂ ਦੇ ਵਿੱਚ ਵੀ ਸਬਜ਼ੀਆਂ ਦੇ ਭਾਅ ਨੂੰ ਅੱਗ ਲੱਗ ਗਈ ਹੈ।
ਪੰਜਾਬ ਸਮੇਤ ਉੱਤਰ ਭਾਰਤ 'ਚ ਹੋ ਰਹੀ ਬਰਸਾਤ ਕਾਰਨ ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲੀ ਹੈ, ਤਾਂ ਉੱਥੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਇਸ ਬਾਰਿਸ਼ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ ਹੈ। ਲੈਂਡਸਲਾਈਡਿੰਗ ਦੇ ਨਾਲ ਨਾਲ ਜਿੱਥੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਉੱਥੇ ਹੀ ਪਹਾੜੀ ਇਲਾਕਿਆਂ ਤੋਂ ਆਉਣ ਵਾਲੀਆਂ ਸਬਜ਼ੀਆਂ ਵੀ ਮਹਿੰਗੀਆਂ ਹੋ ਗਈਆਂ ਨੇ। ਲੁਧਿਆਣਾ ਦੇ ਸਬਜ਼ੀ ਮੰਡੀ ਦੇ ਵਿੱਚ ਖੜੇ ਆ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬੇਸ਼ੱਕ ਸਬਜ਼ੀਆਂ ਜ਼ਰੂਰ ਮੰਡੀ ਦੇ ਵਿੱਚ ਪਈਆਂ ਨੇ, ਪਰ ਲੋਕਾਂ ਦੀ ਜੇਬ ਤੋਂ ਬਾਹਰ ਨੇ। ਸਬਜ਼ੀ ਖਰੀਦੀ ਹੈ, ਲੱਗਦਾ ਪਾਈਆ ਪਾਈਆ ਅੱਧਾ ਅੱਧਾ ਕਿਲੋ ਹੈ।
ਅ, ਦੇਖੋ ਜੀ, ਹੁਣ ਜਿੰਨੀ ਮਹਿੰਗਾਈ ਹੋਈ ਪਈ ਹੈ, ਮੇਰੇ ਹਿਸਾਬ ਨਾਲ ਅਗਲੀ ਵਾਰ ਆਵਾਂਗੇ ਸੌ ਪੰਜਾਹ ਗ੍ਰਾਮ ਹੀ ਲੈ ਕੇ ਜਾਵਾਂਗੇ, ਕਿਉਂਕਿ ਵੀ ਅਗਲੇ ਪਹਿਲੇ ਅਸੀਂ ਲੈਂਦੇ ਸੀ ਪੰਜ ਕਿਲੋ, ਦਸ ਕਿਲੋ, ਹੁਣ ਦੇਖ ਲਓ ਪਾਈਆ ਪਾਈਆ ਤੇ ਆ ਗਏ ਹਾਂ। ਇਹ ਮਹਿੰਗਾਈ ਦਾ ਇਹ ਆਲਮ ਹੈ ਕਿ ਅ, ਮਹਿੰਗਾਈ ਬਿਲਕੁਲ ਸਿਰ ਦੇ ਉੱਪਰ ਜਾ ਚੁੱਕੀ ਹੈ ਤੇ ਉਹਦਾ ਕੀ ਕੀ ਹੱਲ ਹੈ, ਇਹ ਸਾਨੂੰ ਸਮਝ ਨਹੀਂ ਆ ਰਿਹਾ। ਇਹ ਜਿਹੜੀ ਸਰਕਾਰਾਂ ਹੈਗੀਆਂ ਕਿਸ ਪਾਸੇ ਜਾ ਰਹੀਆਂ ਨੇ ਤੇ ਅਸੀਂ ਕਿਸ ਪਾਸੇ ਜਾਈਏ, ਕਿਉਂਕਿ ਰੋਜ਼ ਜਿਹੜਾ ਕਮਾਉਣ ਵਾਲਾ ਹੈ ਉਹ ਇੰਨਾ ਪਰੇਸ਼ਾਨ ਹੋ ਚੁੱਕਿਆ ਹੈ ਕਿ ਪੁੱਛੋ ਹੀ ਨਾ। ਰੋਜ਼ ਕਮਾਉਣ ਵਾਲਾ ਇੰਨਾ ਪਰੇਸ਼ਾਨ ਹੋ ਗਿਆ, ਪੁੱਛੋ ਨਾ। ਕਿ ਦੇਖੋ ਸ- ਤੁਸੀਂ ਮੰਡੀ ਦਾ ਹਾਲ ਵੇਖੋ, ਇੱਥੋਂ ਗੋਲੀ ਮਾਰੋ ਉੱਥੇ ਜਾ ਕੇ ਲੱਗੇਗੀ, ਬੰਦਾ ਕੋਈ ਨਹੀਂ ਹੈਗਾ ਵਿੱਚ ਗਾਹਕ, ਬਸ ਖਾਲੀ ਘੁੰਮ ਰਹੇ ਹੈਗੇ ਕਿ ਟਾਈਮ ਪਾਸ ਹੋ ਰਿਹਾ, ਹੋਰ ਕੁਝ ਨਹੀਂ ਹੈਗਾ। ਬਹੁਤ ਮਹਿੰਗਾਈ ਹੋ ਗਈ ਹੈ, ਚਰਮ ਤੋਂ ਪਾਰ ਹੋ ਗਈ ਮਹਿੰਗਾਈ।
ਅੱਛਾ, ਲੱਗਦਾ ਬਾਰਿਸ਼ਾਂ ਦੇ ਕਾਰਨ ਸਬਜ਼ੀਆਂ ਮਹਿੰਗੀਆਂ ਨੇ। ਹੁਣ ਜਿਵੇਂ ਦੱਸ ਰਹੇ ਸੀ ਅ, ਕਿ ਸਬਜ਼ੀਆਂ ਜਿਹੜੀਆਂ ਵੀਹ ਰੁਪਏ ਵਾਲੀ ਹੈ, ਉਹ ਸੌ ਰੁਪਏ ਹੋ ਗਈ।
ਹਾਂ, ਦੇਖੋ ਜੀ, ਇਹ ਅ, ਹੁਣ ਕਰੇਲਾ ਹੈਗਾ ਜੀ ਸੱਠ ਰੁਪਏ, ਸੱਤਰ ਰੁਪਏ ਕਿਲੋ ਹੈਗਾ। ਗਰੀਬ ਆਦਮੀ ਕਿਵੇਂ ਖਾਏਗਾ ਸਬਜ਼ੀ? ਘੀਆ ਹੈਗਾ ਜਿਹਦੀ ਪੁੱਛ ਨਹੀਂ ਹੁੰਦੀ ਸੀ ਕਿ ਅੱਸੀ ਰੁਪਏ ਕਿਲੋ ਘੀਆ ਲੈ ਕੇ ਆਏ ਹਾਂ, ਅੱਸੀ ਰੁਪਏ ਕਿਲੋ। ਤੁਸੀਂ ਆਪਣੇ ਵਾ- ਹਿਸਾਬ ਲਗਾ ਲਓ, ਟਮਾਟਰ ਸੱਠ ਸੱਤਰ ਰੁਪਏ ਛੂ ਗਿਆ ਹੈ। ਜਿਹੜੀ ਸਬਜ਼ੀਆਂ ਦਸ ਦਸ ਵੀਹ ਵੀਹ ਰੁਪਏ ਧੱਕੇ ਖਾਂਦੀਆਂ ਸੀਗੀਆਂ, ਉਹ ਅੱਜ ਸੱਤਰ ਅੱਸੀ ਰੁਪਏ ਹੋ ਗਈਆਂ, ਮਜਬੂਰਨ ਲੈਣੀ ਪੈ ਰਹੀ, ਕੀ ਕੀਤੀ।
ਅੱਛਾ, ਗੋਭੀ ਦਾ ਕੀ ਰੇਟ ਚੱਲ ਰਿਹਾ?
ਓਹੋ, ਗੋਭੀ ਤਾਂ ਜੀ ਪੁੱਛੋ ਨਾ ਜੀ, ਗੋਭੀ ਤਾਂ ਹੁਣ ਥੋੜੇ ਦਿਨ ਬਾਅਦ ਸੁਨਿਆਰੇ ਦੁਕਾਨਾਂ ਤੋਂ ਮਿਲੇਗੀ, ਠੀਕ ਹੈ ਜੀ। ਤੇ ਹੁਣ ਜਿਹੜੇ ਅੰਬ ਹੈਗੇ, ਉਹ ਵੀ ਪੰਜਾਹ ਸੱਠ ਸੱਤਰ ਪਾਰ ਹੋ ਗਏ ਹੈਗੇ। ਇਸ ਟਾਈਮ ਇਹ ਹਾਲ ਹੋ ਗਿਆ ਕਿ ਫਰੂਟ ਨੀਚੇ ਤੇ ਸਬਜ਼ੀਆਂ ਉੱਪਰ ਹੋ ਗਈਆਂ ਰੇਟ।